ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ ਚੂੜੀਆਂ ਦੀ ਵਾਰਡ ਨੰਬਰ 10 ਵਿਖੇ, ਜੋ ਕਿ ਇਹ ਨਜ਼ਦੀਕ ਪੂਰਨ ਸ਼ਾਹ ਦੀ ਹਵੇਲੀ, ਜੋ ਕਿ ਕਾਕੇ ਸ਼ਾਹ ਦੀ ਗਲੀ ਦੇ ਅੰਦਰ ਇੱਕ ਮਕਾਨ ਸਥਿਤ ਹੈ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਇਸ ਮਕਾਨ ਦੀ, ਇਸ ਛੱਤ ਦੀਆਂ, ਜੋ ਕਿ ਬੀਤੇ ਕੱਲ ਅਚਾਨਕ ਜਿਹੜੀ ਛੱਤ ਡਿੱਗ ਜਾਂਦੀ ਹੈ ਤੇ ਪਰਿਵਾਰ ਦਾ, ਵਿਨੋਦ ਕੁਮਾਰ ਦਾ ਇਹ ਘਰ ਹੈ ਤੇ ਉਹਨਾਂ ਦੀ ਪਤਨੀ ਨੇ ਰਜਨੀ, ਉਹਨਾਂ ਦੀ ਬੇਟੀ ਨੰਦਨੀ ਦੇ ਨਾਲ ਇੱਕ ਇਹਨਾਂ ਦੀ ਛੋਟੀ ਭੈਣ ਸੀਗੀ, ਉਹ ਵੀ ਇੱਥੇ ਖੁਸ਼ੀ ਜਿਹੜੀ ਬੈਠੀ ਸੀਗੀ ਛੱਤ ਦੇ ਉੱਪਰ, ਉਹ ਧੁੱਪ ਸੇਕ ਰਹੇ ਸੀ ਤੇ ਅਚਾਨਕ ਜਿਹੜੀ ਛੱਤ ਜਿਹੜੀ ਆ ਉਹ ਹੇਠਾਂ ਡਿੱਗ ਜਾਂਦੀ ਤੇ ਮੰਜੇ ਦੇ ਬੈੱਡ ਸਮੇਤ ਹੀ ਉਹ ਇਹ ਜਿਹੜੀਆਂ ਦੋਨੋਂ ਬੱਚੀਆਂ ਨੇ ਇਹ ਹੇਠਾਂ ਡਿੱਗ ਜਾਂਦੀਆਂ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਮੂਲੀ ਇਹਨਾਂ ਨੂੰ ਸੱਟਾਂ ਜ਼ਰੂਰ ਲੱਗੀਆਂ। ਮੰਜੀ ਸਮੇਤ ਹੀ ਇਹ ਜਿਹੜੀ ਛੱਤ ਹੈ, ਇੱਥੇ ਧੁੱਪ ਸੇਕ ਰਹੀਆਂ ਸੀ ਮੰਜੀ ਦੇ ਉੱਪਰ। ਮੰਜੀ ਜਿਹੜੀ ਹੈ, ਛੱਤ ਡਿੱਗਦੀ ਹੈ, ਛੱਤ ਦੇ ਨਾਲ ਹੀ ਬੇਟੀਆਂ ਹੇਠਾਂ ਮੰਜੀ ਸਮੇਤ ਡਿੱਗ ਜਾਂਦੀਆਂ ਨੇ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਸੱਟ ਤੋਂ ਦੋਨਾਂ ਦਾ ਬਚਾਅ ਹੋ ਜਾਂਦਾ। ਇਹ ਉਹਨਾਂ ਦੀ ਬੱਚਿਆਂ ਦੀ ਮਦਰ ਨੇ, ਮਾਤਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਰੀ ਘਟਨਾ ਹੋਈ ਤੇ ਬੱਚੀਆਂ ਦਾ ਜਿਹੜਾ ਵਾ ਉਹ ਬਚਾਅ ਹੋ ਗਿਆ ਤੇ ਕਿੰਨਾ ਕੁ ਉਹਨਾਂ ਦਾ ਇੱਥੇ ਨੁਕਸਾਨ ਹੋਇਆ।
ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਹੀ ਦੀ ਸੀ, ਉਹ ਪੜ੍ਹਨ ਡਈ ਸੀ, ਅੱਠਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ ਤੇ ਉਹ ਮੈਂ ਨਾ ਕੱਪੜੇ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ ਤੇ ਕਹਿੰਦੀ, "ਮੰਮਾ, ਸਮਾਨ ਮੈਂ ਲੈ ਜਾਨੀ ਆ।" ਮੈਂ ਸਾਗ ਬਣਾਉਣ ਡਈ, ਚੀਰਨ ਡਈ ਤੇ ਕਹਿੰਦੀ, "ਮੰਮਾ, ਮੈਂ ਲੈ ਜਾਨੀ ਆ ਤੇ ਤੁਸੀਂ ਨਾ ਥੱਲੇ ਜਾਓ, ਬਣਾ ਲਓ ਜਾ ਕੇ।" ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ ਤੇ ਵੱਡੀ ਵਾਲੀ ਬੇਟੀ ਉੱਥੇ ਬੈਠੀ ਦੀ ਜੇ ਉੱਥੇ, ਤੇ ਛੱਤ ਨਾ ਆਪਣੇ ਆਪ ਹੀ, ਟੈਂਕੀ ਇੱਥੇ ਆ ਪਰ ਹਾਂਜੀ, ਉਹ ਬੈਠੀ ਮੰਜੀ ਤੇ ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ। ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ। ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜਿਹੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ। ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ, ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ, ਉਹ ਫੋਲਡ ਹੋ ਗਈ ਆ ਸਿੱਧੀ, ਤੇ ਉਹ ਜਿਹੜਾ ਗਾਰਡਰ ਹੈਗਾ ਵਾ, ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ।
ਜੀ, ਪ੍ਰਮਾਤਮਾ ਨੇ ਬਚਾਅ ਕੀਤਾ।
ਹਾਂਜੀ, ਹਾਂਜੀ।
ਜਿਸ ਕੋ
ਹਾਂਜੀ, ਹਾਂਜੀ, ਉਹਦੀਆਂ ਲੱਤਾਂ ਵਿੱਚ ਵੜ ਗਈਆਂ। ਉਹ ਕਰਦੀ ਪਈ ਸੀ, ਪਾਠ ਕਰਨ ਡਈ ਸੀ ਸ਼ਿਵ ਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕਰਨ ਤੇ। ਹਾਂਜੀ, ਹਾਂਜੀ।
ਪ੍ਰਮਾਤਮਾ ਨੇ ਇਹਨਾਂ ਦਾ ਬਚਾਅ ਕਰ ਲਿਆ।
ਹਾਂਜੀ, ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ, ਸਾਰਾ ਟੁੱਟ ਗਿਆ ਦਾ। ਰਸੋਈ ਦਾ ਹੀ ਸਮਾਨ ਸਾਰਾ ਵਿੱਚ ਆ ਗਿਆ ਦਾ।
ਅੱਛਾ, ਯਾਨੀ ਕਿ
ਬੜਾ
ਆਪਾਂ ਕੁੱਲ ਮਿਲਾ ਕੇ ਵੇਖੀਏ ਛੱਤ ਦਾ ਤੇ ਲੱਖ ਲੱਖ 1.5 ਲੱਖ ਤੋਂ ਵੱਧ ਨੁਕਸਾਨ 2 ਲੱਖ ਦਾ ਤੁਹਾਡਾ ਹੋਇਆ ਹੋਇਆ ਹੈ।
ਹਾਂਜੀ। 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 ਹਾਂਜੀ ਹਾਂਜੀ।
ਤੇ ਇਹ ਬੱਚੀ ਦਾ ਬਚਾਅ ਹੋ ਗਿਆ। ਇਹ ਤੇ ਸੱਟ ਲੱਗੀ, ਕਿੱਥੇ ਲੱਗੀ?
ਹਾਂਜੀ। ਹਾਂਜੀ ਆ।
ਅੱਛਾ, ਰਗੜਾ। ਦੂਜੀ ਬੱਚੀ ਦੇ ਕਿੱਥੇ ਸੱਟਾਂ ਲੱਗੀਆਂ?
ਉਹ ਆ ਚੀਜ਼ਾਂ ਦੇ ਉੱਤੇ ਨਾ ਸਾਰਾ ਆ ਗਿਆ ਨਾ, ਉਹ ਮਲਬਾ ਜਿਹਾ ਇੱਥੇ ਆ ਗਿਆ ਏ। ਉਹ ਅੱਡੇ ਵਾਲੀ ਇੱਟ ਹੈਗੀ ਆ, ਉਹ ਮੰਜੀ ਹੈਗੀ ਨਾ ਕਵ ਏਦਾਂ ਹੋ ਗਈ ਦੂਰੀ, ਉਹਦੇ ਤੇ ਆਣ ਕੇ ਡਿੱਗਾ ਵਾ ਆਣ ਕੇ ਉਹਦੀਆਂ ਲੱਤਾਂ ਦਾ ਹੀ ਆ।
ਅੱਛਾ, ਇਹ ਬੱਚਿਆਂ ਦਾ ਪਿਤਾ ਕੀ ਕਰਦੇ?
ਉਹ ਮਜ਼ਦੂਰੀ ਦਾ ਕੰਮ ਕਰਦੇ ਹੈਗੇ ਆ।
ਅੱਛਾ, ਬੱਚਿਆਂ ਦੇ ਪਿਤਾ ਜਿਹੜੇ ਨੇ ਉਹ ਮਜ਼ਦੂਰੀ ਕਰਦੇ ਨੇ, ਗਰੀਬ ਪਰਿਵਾਰ ਹੈ, ਤੇ ਇਹਨਾਂ ਦੀ ਜੇ ਕੋਈ ਸਹਾਇਤਾ ਵੀ ਕਰਨਾ ਚਾਹੇ ਤੇ ਉਹ ਕਰ ਸਕਦਾ। ਹਾਂਜੀ, ਕੀ ਨੰਬਰ ਤੁਹਾਡਾ ਜਿਹੜਾ ਕੋਈ ਕਿਸੇ ਨੇ ਕੋਈ ਤੁਹਾਡੀ ਮਦਦ ਕਰਨੀ ਹੋਏ ਤੇ ਤੁਹਾਡਾ ਨੰਬਰ ਕੀ ਹੈ ਜੀ?
7719616209।
ਹਾਂ, ਫਿਰ ਬੋਲ ਦਿਓ ਇੱਕ ਵਾਰ।
7719616209।
ਹਾਂਜੀ, ਇੱਕ ਵਾਰ ਫਿਰ ਅਸੀਂ ਤੁਹਾਨੂੰ ਦੱਸ ਦਈਏ ਕਿ ਫਤਿਹਗੜ ਚੂੜੀਆਂ ਦੀ ਵਾਰਡ ਨੰਬਰ 10, ਜੋ ਕਿ ਕਾਕਾ ਡਿਪੂ ਵਾਲੇ ਜਿਹੜੇ ਨੇ ਉਹਨਾਂ ਦੀ ਗਲੀ ਦੇ ਵਿੱਚ ਇਹ ਮਕਾਨ ਸਥਿਤ ਹੈ। ਇੱਥੇ ਇਹ ਆਪਾਂ ਛੱਤ ਉੱਪਰ ਖੜੇ ਹਾਂ। ਇਹ ਛੱਤ ਉੱਪਰ ਕੱਲ ਦੋ ਬੱਚੀਆਂ ਛੋਟੀਆਂ, ਗਰੀਬ ਪਰਿਵਾਰ ਹੈ, ਮਜ਼ਦੂਰੀ ਕਰਦਾ ਇਹਨਾਂ ਦਾ ਪਿਤਾ, ਉਹ ਇੱਥੇ ਬੱਚੀਆਂ ਜਿਹੜੀਆਂ ਸੀ ਛੱਤ ਉੱਪਰ ਬੈਠੀਆਂ ਸਨ ਤੇ ਅਚਾਨਕ ਜਿਹੜੀ ਛੱਤ ਹੈ ਉਹ ਹੇਠਾਂ ਡਿੱਗ ਜਾਂਦੀ ਹੈ ਤੇ ਬੱਚੀਆਂ ਵੀ ਨਾਲ ਹੀ ਛੱਤ ਦੇ ਹੇਠਾਂ ਡਿੱਗ ਜਾਂਦੀਆਂ ਤੇ ਬੱਚੀਆਂ ਦਾ ਮਾਮੂਲੀ ਸੱਟਾਂ ਲੱਗੀਆਂ, ਪਰ ਇਹਨਾਂ ਦਾ ਜਿਹੜਾ ਥੱਲੇ ਸਮਾਨ ਪਿਆ ਸੀ ਉਹ ਵੀ ਸਾਰਾ ਜਿਹੜਾ ਵਾ ਉਹ ਬਰਬਾਦ ਹੋ ਗਿਆ ਤੇ ਜਿਹੜੀ ਛੱਤ ਆ ਉਹ ਵੀ ਇਹਨਾਂ ਦੀ ਡਿੱਗੀ ਹੈ ਤੇ ਇਹਨਾਂ ਦਾ ਕਾਫੀ ਗਰੀਬ ਪਰਿਵਾਰ ਹੈ, ਨੁਕਸਾਨ ਹੋਇਆ। ਅਗਰ ਕੋਈ ਵੀ ਦਾਨੀ ਸੱਜਣ ਜਾਂ ਕੋਈ ਸੰਸਥਾ, NGO ਇਹਨਾਂ ਦੀ ਮਦਦ ਕਰਨਾ ਚਾਹੇ ਤੇ ਫਤਿਹਗੜ ਚੂੜੀਆਂ ਵਾਰਡ ਨੰਬਰ 10 ਉਹ ਇਸ ਪਰਿਵਾਰ ਦੀ ਮਦਦ ਕਰ ਸਕਦਾ। ਉਹਨਾਂ ਨੇ ਨੰਬਰ ਵੀ ਬੋਲਤਾ ਵੀ ਇਸ ਨੰਬਰ ਤੇ ਉਹਨਾਂ ਨਾਲ ਕੋਈ ਸੰਪਰਕ ਕਰ ਸਕਦਾ ਅਗਰ ਕਿਸੇ ਨੇ ਮਦਦ ਕਰਨੀ ਹੋਵੇ ਤਾਂ। ਤੇ ਬੱਚਿਆਂ ਨੇ, ਪਰਮਾਤਮਾ ਨੇ ਬੱਚਿਆਂ ਨੂੰ ਬਚਾ ਲਿਆ। ਛੋਟੀਆਂ ਬੱਚੀਆਂ ਸਨ, ਇੱਕ ਬੱਚੀ ਜਿਹੜੀ ਹੈ ਉਹ ਬੱਚੀ ਛੋਟੀ, ਇਹ ਤੋਂ ਛੋਟੀ ਹੈ?
ਉਹ ਬੜੀ ਵਾਲੀ ਹੈਗੀ ਆ, ਉਹ ਅੱਠਵੀਂ ਦੇ ਅੱਠਵੀਂ ਦੀ ਬੋਰਡ ਦੇ ਪੇਪਰ ਦੇਣ ਗਏ ਨਾ।
ਉਹ ਕਿਹੜੀ ਕਲਾਸ 'ਚ ਹੈ? ਅੱਛਾ, ਤੇ ਇਹ
ਇਹ ਹੈਗੀ ਛੇਵੀਂ ਚ ਹੈਗੀ ਜੇ।
ਛੇਵੀਂ 'ਚ। ਦੋ ਬੱਚੀਆਂ ਤੇ ਹੇਠਾਂ ਨਾਲ ਹੀ ਛੱਤ ਤੇ ਡਿੱਗੀਆਂ, ਪਰ ਦਾ ਪਾਠ ਕਰ ਰਹੀ ਸੀ ਦੂਸਰੀ ਬੇਟੀ ਜਿਸ ਨੂੰ ਸ਼ਾਇਦ ਉਹ ਪਰਮਾਤਮਾ ਨੇ ਉਹਨਾਂ ਨੂੰ ਬਚਾ ਲਿਆ।
ਭਜਨ ਲਾਇਆ ਸੀ ਉਹਨਾਂ ਨੇ, ਭਜਨ ਦਾ।
ਤੇ ਪਰਿਵਾਰ ਨੇ ਦੱਸਤਾ ਆਪਣਾ ਨੰਬਰ ਤੇ ਨੁਕਸਾਨ ਉਹਨਾਂ ਦਾ ਕਾਫੀ ਹੋਇਆ। ਇਹ ਸਾਡੇ ਨਾਲ ਰਾਹੁਲ ਜੀ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਭਰਾ ਦਾ ਮਕਾਨ ਸੀ ਜਿਹਦੀ ਛੱਤ ਡਿੱਗੀ ਹੈ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਘਟਨਾ ਵਾਪਰੀ, ਕਿੰਨਾ ਕੁ ਨੁਕਸਾਨ ਹੋਇਆ, ਇਹਨਾਂ ਨੇ ਕੱਚੇ ਕੋਠਿਆਂ ਦੀ ਜਿਹੜੀ ਸਕੀਮ ਸੀ ਉਸ ਤੇ ਵੀ ਪੈਸੇ ਭਰੇ ਕਿ ਨਹੀਂ, ਕਿਉਂਕਿ ਇਹ ਕੱਚੇ ਆਪਣਾ ਬਾਲਿਆਂ ਵਾਲੀ ਛੱਤ ਸੀਗੀ। ਇਹਦਾ ਮਕਾਨ ਡਿੱਗਿਆ, ਤੁਹਾਡੇ ਕੀ ਲੱਗਦੇ ਜੀ?
ਬ੍ਰਦਰ ਹੈ ਮੇਰੇ।
ਤੇ ਕਿਸ ਤਰ੍ਹਾਂ ਹੋਇਆ ਇਸ ਤਰ੍ਹਾਂ?
ਇਹ ਬੱਚੇ ਨਾ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ।
ਅੱਛਾ,
ਅਸੀਂ ਤੇ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ ਉਹ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ।
ਤੁਸੀਂ ਫਾਈਲ ਭਰੀ ਸੀਗੀ?
ਹਾਂਜੀ ਬਾੜ ਸਾਹਿਬ, ਫਾਈਲ ਵੀ ਭਰੀ ਹੈ।
ਇੱਕ ਵਾਰ ਕਿ ਦੋ ਵਾਰ?
ਇਹ ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੀ ਵਾਰੀ ਇਹੋ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ।
ਤੇ ਉੱਥੇ ਜਿਹੜੀਆਂ ਬੱਚੀਆਂ ਥੱਲੇ ਉੱਤੋਂ ਛੱਤ ਦੇ ਨਾਲ ਹੀ ਹੇਠਾਂ ਡਿੱਗੀਆਂ।
ਉਹ ਹਾਂਜੀ ਬਾੜ ਸਾਹਿਬ, ਉਹ ਇਹਦੇ ਵਿੱਚ ਫਸ ਗਿਆ ਸੀ, ਅਸੀਂ ਮਸਾਂ ਕੱਢੀਆਂ।
ਬੜੀ ਮੁਸ਼ਕਲ ਅਸੀਂ ਕੱਢੀਆਂ ਬਾਅਦ ਚੋਂ।
ਤੇ ਸੱਟਾਂ ਲੱਗੀਆਂ ਬੱਚਿਆਂ ਨੂੰ?
ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ। ਬੱਚੇ ਹੀ ਚਾਰ ਪੰਜ ਬੱਚੇ ਸੀ।
ਅੱਛਾ, ਛੱਤ ਦੇ ਉੱਪਰ ਚਾਰ?
ਛੱਤ ਦੇ ਉੱਪਰ ਹੀ ਬੱਚੇ ਖੇਡਣ ਦੇ।
ਪਰ ਉਦੋਂ ਜਦੋਂ ਡਿੱਗੀ ਉਦੋਂ ਦੋ ਹੀ ਸੀਗੇ?
ਹਾਂਜੀ, ਉਦੋਂ ਦੋ ਹੀ ਸੀ।
ਤੁਹਾਡੀਆਂ ਬੱਚੀਆਂ?
ਹਾਂਜੀ, ਸਾਡੀ ਕੁੜੀਆਂ।
ਨੰਦਨੀ ਤੇ ਖੁਸ਼ੀ।
ਨੰਦਨੀ ਤੇ ਖੁਸ਼ੀ।
ਤੇ ਆਹ ਜਿਹੜਾ ਹੇਠਾਂ ਆਉਣ ਨਾਲ ਨੁਕਸਾਨ ਕਿੰਨਾ ਕੁ ਹੋਇਆ, ਜਿਹੜਾ ਕਮਰੇ ਦੇ ਵਿੱਚ ਸਮਾਨ ਪਿਆ ਸੀਗਾ?
ਬਾੜ ਸਾਹਿਬ ਵੇਖੋ, ਟੈਂਕੀ ਟੁੱਟ ਗਈ, ਵਾਸ਼ਿੰਗ ਮਸ਼ੀਨ ਉਹ ਵੇਖੋ ਟੁੱਟ ਗਈ, ਠੀਕ ਆ। ਇੱਧਰ ਸਾਰਾ ਕੁਝ ਖਰਾਬ ਸੀ, ਇੱਥੇ ਸਾਡੇ ਹੋਰ ਸਮਾਨ ਪਿਆ ਸੀ, ਸਭ ਕੁਝ ਟੁੱਟ ਗਿਆ ਬਾੜ ਸਾਹਿਬ। ਕਮ ਸੇ ਕਮ ਲੱਖ 2 ਲੱਖ ਦਾ ਨੁਕਸਾਨ ਹੋ ਗਿਆ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ, ਸੋਫੇ ਪਏ ਸੀ, ਉਹ ਵੀ ਗਏ।
ਤੇ ਕੀ ਮੰਗ ਕਰਦੇ ਸਰਕਾਰ?
ਸਰਕਾਰ ਕੋ ਆਪਾਂ ਇਹੋ ਮੰਗ ਕਰਦੇ ਹਾਂ ਕਿ ਵੇਖੋ ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ।
ਮੇਰੀ ਮੰਗ ਹੈ ਵੀ ਜਿਹੜੀ ਕੱਚੇ ਕੋਠਿਆਂ ਦੀ
ਕੱਚੇ ਕੋਠੇ ਦੀ ਸਾਡੀ ਵੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਕਾ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।